ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਆ ਕਿਸਾਨ ਯੂਨੀਅਨ ਭਾਈਵਾਲ ਵੀਰਾਂ ਨੂੰ ਕਿ ਸਾਡੀ ਬਾਂਹ ਫੜੀ ਜਾਵੇ, ਜੋ ਕਿ ਸਾਡੀ ਪਿਛਲੇ 1.5 ਸਾਲ ਤੋਂ ਸਾਡਾ ਤਕਰੀਬਨ ਤਿੰਨ ਚਾਰ ਭਾਈਵਾਲਾਂ ਦਾ ਵੀ ਵਾਹਣ ਵਿਹਲਾ ਹੀ ਪਿਆ। ਇਹ ਇਸ ਵਜ੍ਹਾ ਕਰਕੇ ਕਿ ਨਹਿਰੀ ਵਿਭਾਗ ਦੀ ਐਡੀ ਵੱਡੀ ਨਾਕਾਮੀ ਨਾ ਕਰਕੇ ਵੀ ਸਾਨੂੰ 1.5 ਸਾਲ ਤੋਂ ਪਾਣੀ ਨਹੀਂ ਮਿਲ ਰਿਹਾ, ਕਿਉਂਕਿ ਸਾਡੇ ਇੱਕ ਨਵਾਂ ਨਿਊ ਸ਼ਾਮਕੋਟ ਮਾਈਨਰ ਨਵਾਂ ਨਿਕਲਿਆ ਜੀ ਖੇਤ ਦੇ ਵਿਚਕਾਰੋਂ ਜੀ, ਜੋ ਕਿ ਸਾਡਾ ਪੁਰਾਣੀ ਕੱਸੀ ਤੋਂ ਚੱਕ ਕੇ ਰਕਬਾ ਜੀ ਨਵੀਂ ਕੱਸੀ ਵਿੱਚ ਪਾ ਤਾ। ਮਹਿਕਮੇ ਨੇ ਜੀ ਸਾਡਾ ਨਵੀਂ ਕੱਸੀ ਵਿੱਚ ਰਕਬਾ ਪਾਉਣ ਦੇ ਬਾਵਜੂਦ ਵੀ ਸਾਨੂੰ ਅਜੇ ਤਾਈਂ 1.5 ਸਾਲ ਹੋ ਗਿਆ ਪਾਣੀ ਨਹੀਂ ਮਿਲਿਆ ਜੀ। ਹਾਲਾਂਕਿ ਜਿਹੜੇ ਦੂਜੇ ਰਕਬਾ ਜੀ ਸਾਰਾ ਉਹਨੂੰ ਆਪਸ ਵਿੱਚ ਭਾਈਵਾਲ ਕੱਚੀਆਂ ਵਾਰੀਆਂ ਬਣਾ ਕੇ ਸਾਰੇ ਮੋਘਿਆਂ ਦੀਆਂ ਲਾਈ ਜਾਂਦੇ। ਨਾ ਤਾਂ ਸਾਨੂੰ ਪੁਰਾਣੇ ਮੋਘੇ 'ਚੋਂ ਪਾਣੀ ਮਿਲ ਰਿਹਾ ਜੀ ਤੇ ਨਾ ਹੀ ਨਵੇਂ ਤੋਂ ਜੀ। ਉਹ ਕਹਿੰਦੇ ਵੀ ਤੁਸੀਂ ਪੁਰਾਣੇ ਮੋਘੇ 'ਚ ਜਾਓ ਜੀ ਧੱਕੇ ਨਾਲ ਜੀ। ਹਾਲਾਂਕਿ ਇਹਦੇ 'ਚ ਸਾਡਾ ਕਾਹਦਾ ਕਸੂਰ ਹੈ ਜੀ? ਆਹ ਦੇਖ ਲਓ ਜੀ ਤੁਸੀਂ, ਸਾਡਾ ਸਾਰੇ ਸਾਹਮਣੇ ਵਾਹਣ ਵਿਹਲਾ ਪਿਆ ਜੀ ਪਾਣੀ ਪਿੱਛੋਂ ਜੀ। ਸਾਡੀ 1 ਸਾਲ ਦੀ ਫਸਲ ਦੀ ਮਾਰ ਹੋ ਗਈ ਹੈ ਜੀ। ਤੇ ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ ਜੀ ਤੇ ਸਰਕਾਰ ਵੱਲੇ ਵੀ, ਵੀ ਸਾਨੂੰ ਇਸ ਦਾ ਜਾਂ ਤਾਂ ਮਹਿਕਮੇ ਵੱਲੋਂ ਜਾਂ ਜਿਨ੍ਹਾਂ ਨੇ ਸਾਡਾ ਪਾਣੀ ਰੋਕਿਆ ਹੈ ਜਾਂ ਕੋਈ ਵੀ ਇਸ ਸੰਬੰਧੀ ਜਿਹਦਾ ਵੀ ਹੱਥ ਹੈਗਾ ਜੀ, ਉਹਨਾਂ ਨੂੰ ਜਾਂ ਤਾਂ ਉਹਨਾਂ ਕੋਲੋਂ ਸਾਡਾ ਮੁਆਵਜ਼ਾ ਦਵਾਇਆ ਜਾਵੇ ਜੀ, ਜੋ ਵੀ ਬਣਦੀ ਇਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਵੀ ਹੋਵੇ। ਹਾਲਾਂਕਿ ਅਸੀਂ ਮੁੱਖ ਮੰਤਰੀ ਨੂੰ ਵੀ ਇਹ ਐਪਲੀਕੇਸ਼ਨ ਪਾਈ ਸੀ, ਜਲ ਸਰੋਤਰ ਕ੍ਰਿਸ਼ਨ ਕੁਮਾਰ ਜੀ ਨੂੰ ਵੀ ਐਪਲੀਕੇਸ਼ਨ, ਪਰ ਸਾਡੀ ਸੁਣਵਾਈ ਕਿਸੇ ਵੱਲੋਂ ਵੀ ਨਹੀਂ ਹੋਈ ਜੀ। ਇਸ ਕਰਕੇ ਬੇਨਤੀ ਹੈ ਜੀ ਕਿਸਾਨ ਯੂਨੀਅਨ ਨੂੰ ਵੀ ਸਾਡੀ ਬਾਂਹ ਫੜੀ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ। ਇਸ ਕਰਕੇ ਵੀ ਸਾਨੂੰ ਇਸ ਕਰਕੇ ਡਰ ਹੈ ਜੀ ਵੀ ਸਾਡਾ ਕਿਤੇ ਅਗਲੀ ਫਸਲ ਦਾ ਵੀ ਨਾ ਨੁਕਸਾਨ ਹੋ ਜੇ। ਸਾਡੇ ਕੋਲੇ ਜੀ ਸਿਰਫ 3-3 ਕਿੱਲੇ ਜ਼ਮੀਨ ਹੈ ਜੀ, 3 ਕਿੱਲੇ ਹੀ ਇਹਨਾਂ ਕੋਲੇ ਹੀ ਹੈ, 3-4 ਕਿੱਲੇ ਹੀ ਮੇਰੇ ਕੋਲੇ ਹੀ ਹੈ, 3 ਕਿੱਲੇ ਹੀ ਹੋਰ ਭਾਈਵਾਲ ਕੋਲੇ ਹੀ ਹੈ। ਅਸੀਂ ਤਿੰਨ ਘਰਾਂ ਨੂੰ ਇਹ ਪਾਣੀ ਨਹੀਂ ਲੱਗਣ ਦੇ ਰਹੇ ਜੀ। ਇਹਨਾਂ ਨੇ ਹੀ ਮੋਘੇ ਤੇ ਕਬਜ਼ਾ ਕਰ ਰੱਖਿਆ ਜੀ ਕੋਲਿਆਂ ਵਾਲੀ ਪਿੰਡ ਤੋਂ ਹੀ। ਇਹ ਮੋਘੇ ਦਾ ਪਾਣੀ ਹਫ਼ਤੇ ਵਿੱਚ ਦੋ ਦੋ ਵਾਰੀਆਂ ਲਾ ਲਏ ਜੀ ਤੇ ਇਹ ਕਹਿੰਦੇ ਜੀ ਤੁਹਾਨੂੰ 15 ਸਾਲ ਅਸੀਂ ਪਾਣੀ ਨਹੀਂ ਲਾਉਣ ਦੇਵਾਂਗੇ ਨਹਿਰ ਦਾ ਜੀ। ਆਹ ਦੇਖ ਲਓ ਜੀ ਤੁਸੀਂ, ਵੱਟ ਨਾਲ ਝੋਨਾ ਹੋ ਰਿਹਾ ਜੀ, ਇੱਕ ਸਾਈਡ ਝੋਨਾ ਜੀ, ਇੱਕ ਸਾਈਡ ਨਰਮਾ ਜੀ, ਪਰ ਸਾਡਾ ਵਾਹਣ ਵਿਹਲਾ ਪਿਆ ਜੀ। ਹੁਣ ਦੱਸੋ ਜੀ, ਕਿਸਾਨ ਕਰੂਗਾ ਤੇ ਕਰੂਗਾ ਕੀ ਜੀ? ਧੰਨਵਾਦ ਜੀ। ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਪਿੰਡ ਕੋਲਿਆਂ ਵਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਲੋਟ ਤੋਂ ਬੋਲਦੇ ਹਾਂ ਜੀ। ਆਹ ਦੇਖੋ ਜੀ, ਮਹਿਕਮੇ ਦੀ ਦੂਜੀ ਭੈੜੀ ਕਰਤੂਤ ਜੀ। 3 ਸਾਲ ਹੋ ਗਏ ਜੀ ਕੱਸੀ ਚੱਲ ਰਹੀ ਹੈ, ਪਰ ਇਹਨਾਂ ਨੇ ਜੀ ਇੱਕ ਤਾਂ ਸਾਡਾ ਪਾਣੀ ਬੰਦ ਕਰ ਰੱਖਿਆ ਜੀ, ਨਾ ਤਾਂ ਸਾਨੂੰ ਪਾਣੀ ਮਿਲ ਰਿਹਾ ਜੀ ਤੇ ਨਾ ਹੀ ਸਾਡਾ ਰਾਹ ਤੇ ਪੁਲ ਪਾਇਆ ਜੀ। ਹਾਲਾਂਕਿ ਇਹ ਨਕਸ਼ੇ ਵਿੱਚ ਰਾਹ ਹੈਗਾ ਜਾਂ ਤੁਸੀਂ ਦੇਖ ਵੀ ਸਕਦੇ ਹੋ ਜੀ।
ਸਾਡੇ ਨੂੰ ਇਹ ਝਾਂਸੇ 'ਚ ਦੇ ਕੇ ਜੀ ਅਸੀਂ ਤੁਹਾਡਾ ਪੁਲ ਬਣਾ ਦਿਆਂਗੇ, ਉਹਨਾਂ ਨੇ ਪੁਲ ਥਾਂ ਕੱਢ ਕੇ ਜੀ ਤੇ ਕੱਸੀ ਪੱਕੀ ਬਣਾ ਲਈ ਜੀ। ਹੁਣ ਦੱਸੋ ਜੀ, ਨਾ ਤਾਂ ਸਾਨੂੰ 1.5 ਸਾਲ ਤੋਂ ਪਾਣੀ ਮਿਲ ਰਿਹਾ ਜੀ ਤੇ ਨਾ ਹੀ ਸਾਡਾ ਰਸਤਾ ਸਾਨੂੰ ਪੁਲ ਪਾ ਕੇ ਦਿੱਤਾ ਜੀ। ਇਹ ਪੁਲੀਆਂ ਵੀ ਅਸੀਂ ਆਪਦੇ ਕੋਲੋਂ ਲਿਆਂਦੀਆਂ ਜੀ ਸਾਨੂੰ ਜੀ, ਪਰ ਇਹ ਪੁਲੀਆਂ ਵੀ ਨਹੀਂ ਪਾਉਣ ਦਿੰਦੇ ਅਗਲੇ ਕੱਸੀ ਵਾਲੇ ਸ਼ਾਮ ਖੇੜੇ ਦੇ ਜੀ। ਪਰ ਪਤਾ ਨਹੀਂ ਜੀ ਪ੍ਰਸ਼ਾਸਨ ਕਿਹੜੀ ਸੁੱਤੀ ਨਹੀਂ ਸੁੱਤਾ ਕੇ ਜਾਗਦਾ ਜੀ, ਪਰ ਸਾਡੀ ਸੁਣਵਾਈ ਕਿਸੇ ਬੰਨੇ ਨਹੀਂ। ਆਹ ਦੇਖੋ ਜੀ, ਬਾਗ ਦਾ ਵੀ ਨੁਕਸਾਨ ਹੋਇਆ ਜੀ ਪਾਣੀ ਨਾ ਮਿਲਣ ਕਰਕੇ ਜੀ। ਹੁਣ ਦੱਸੇ ਜੀ, ਕਿਸਾਨ ਕਰੇ ਤਾਂ ਕਰੇ ਕੀ ਜੀ? ਫਿਰ ਆਖ ਦਿੰਦੇ ਜੀ ਲੋਕ ਧਰਨੇ ਲਾਉਂਦੇ ਆ ਜੀ। ਧਰਨੇ ਨਾ ਲਾਉਣ ਤਾਂ ਜੀ ਹੋਰ ਕੀ ਕਰਨ? ਕ੍ਰਿਸ਼ਨ ਕੁਮਾਰ ਜੀ ਨੂੰ ਵੀ ਬੇਨਤੀ ਹੈ ਵੀ ਇਹ ਜੋ ਵੀ ਆ, ਜਿਨ੍ਹਾਂ ਖਿਲਾਫ ਵੀ ਕੋਈ ਵੀ ਬਣਦੀ ਕਾਰਵਾਈ ਇਹ ਕੀਤੀ ਜਾਵੇ ਜੀ, ਤੇ ਸਾਡਾ ਬਣਦਾ ਜੋ ਵੀ ਮੁਆਵਜ਼ਾ, ਸਾਡੀ ਫਸਲ ਦਾ ਜੋ ਨੁਕਸਾਨ ਹੋਇਆ, ਸਾਨੂੰ ਦਵਾਇਆ ਜਾਵੇ ਜੀ, ਕਿਉਂਕਿ ਸਾਡਾ ਵਾਹਣ ਵਿਹਲਾ ਪਿਆ ਜੀ। ਤੁਸੀਂ ਬੇਸ਼ੱਕ ਇਹਦੀ ਜਾਂਚ ਵੀ ਕਰਵਾ ਸਕਦੇ ਹੋ ਤੇ ਮੌਕਾ ਵੀ ਦਿਖਾ ਸਕਦੇ ਜੀ ਅਫਸਰਾਂ ਦੀ ਡਿਊਟੀ ਲਾ ਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਕੁਲਦੀਪ ਸਿੰਘ ਨੇਤਾ ਕੋਟ ਭਾਈ, ਜ਼ਿਲ੍ਹਾ ਪ੍ਰਧਾਨ ਬੀਕੇਯੂ ਖੋਸਾ ਸ਼੍ਰੀ ਮੁਕਤਸਰ ਸਾਹਿਬ। ਬਹੁਤ ਹੀ ਧਿਆਨ ਨਾਲ ਸੁਣਨ ਵਾਲੀ ਇਹ ਸਾਰੀ ਜਿਹੜੀ ਕਹਾਣੀ ਆ ਵੀਰੋ, ਜਿਹੜਾ ਕਿ ਮਲੋਟ ਨਹਿਰ ਦਾ ਦਫ਼ਤਰ ਪੈਂਦਾ ਅਬੋਹਰ ਡਿਵੀਜ਼ਨ, ਤਾਂ ਜਿਹੜਾ ਕਿ ਹੁਣ ਉਹ ਦਫ਼ਤਰ ਪਿੱਛੇ ਜਿਹੇ ਸਰਕਾਰ ਨੇ ਚੇਂਜ ਕਰਤੇ, ਤਾਂ ਗਿੱਦੜਬਾਹਾ ਦੇ ਵਿੱਚ ਉਹ ਜਿੱਥੇ ਤਿਉਣਾ ਨਹਿਰ ਮੰਡਲ ਦਾ ਦਫ਼ਤਰ, ਉਹਦੇ ਨਾਲ ਲੱਗ ਹੀ ਸ਼ਿਫਟ ਕਰ ਦਿੱਤਾ ਗਿਆ ਹੈ ਅਬੋਹਰ ਡਿਵੀਜ਼ਨ ਦਾ ਦਫ਼ਤਰ ਨਹਿਰੀ ਵਿਭਾਗ ਦਾ। ਤਾਂ ਇੱਥੇ ਐਸਡੀਓ ਵੀ ਬਹਿੰਦੇ ਆ, ਤਾਂ ਜਿਹੜਾ ਕਿ ਇੱਥੇ ਐਕਸੀਅਨ ਸਾਹਿਬ ਵੀ ਬੈਠ ਰਹੇ ਆ ਅਬੋਹਰ ਡਿਵੀਜ਼ਨ ਦੇ, ਤਾਂ ਡਿਪਟੀ ਜਿਹੜਾ ਉਹ ਵੀ ਇੱਥੇ ਬਹਿੰਦਾ ਤੇ ਸੰਬੰਧਿਤ ਪਟਵਾਰੀ ਵੀ। ਜਿਹੜਾ ਕਿ ਇਹ ਰਕਬਾ ਹੈਗਾ ਮਲੋਟ ਤਹਿਸੀਲ ਤੇ ਪਿੰਡ ਰੱਥੜੀਆਂ, ਤੇ ਜਿਹੜਾ ਮਾਈਨਰ ਆ ਨਿਊ ਸ਼ਾਮਕੋਟ ਮਾਈਨਰ ਦਾ ਨਾਂ ਹੈ, ਨਾਲ ਅਸੀਂ ਵੀਡੀਓ ਲਾਵਾਂਗੇ ਥੱਲੇ, ਤਾਂ ਨਿਊ ਸ਼ਾਮਕੋਟ ਮਾਈਨਰ ਦਾ ਨਾਂ ਹੈ, ਉਹਦੇ ਤੋਂ ਇੱਕ ਕੱਸੀ ਨਿਕਲੀ ਹੈ। ਤਾਂ ਰੱਥੜੀਆਂ ਪਿੰਡ ਦੇ ਕਿਸਾਨ ਆ ਜਿਨ੍ਹਾਂ ਦੀ 15-20 ਕਿੱਲੇ ਜ਼ਮੀਨ ਬੰਜਰ ਬੰਨ ਦੇ ਕਿਨਾਰੇ ਤੇ ਜਮਾਂ ਬਰਬਾਦ ਹੋ ਚੁੱਕੀ ਹੈ, ਜਿਹੜੀ ਕਿ ਤਿੰਨ ਫਸਲਾਂ ਹੋ ਗਈਆਂ, ਪਾਣੀ ਨਹੀਂ ਲੱਗਿਆ ਕਿਸਾਨ ਦੇ ਖੇਤ ਨੂੰ। ਤਾਂ ਜਿਹੜਾ ਕਿਸਾਨ ਵਾਰ-ਵਾਰ ਖੱਜਲ ਹੋ ਰਹੇ ਦਫ਼ਤਰਾਂ ਦੇ ਗੇੜੇ ਕੱਢ ਕੇ, ਤਾਂ ਪਹਿਲਾਂ ਜਦੋਂ ਮਾਈਨਰ ਬਣਿਆ ਤਾਂ ਕੋਈ ਘਰ ਮੂਹਰੇ ਆਉਂਦੇ ਸੀ, ਉਹਨਾਂ ਨੇ ਮਾਈਨਰ ਬਣਨ ਨਹੀਂ ਦਿੰਦੇ ਸੀਗੇ। ਤਾਂ ਜਿਹੜਾ ਕਿ ਉਹ ਹਾਈ ਕੋਰਟ ਦੇ ਵਿੱਚ ਕੇਸ ਚਲਿਆ ਜਾਂਦਾ ਹੈ, ਉੱਥੋਂ ਉਹ ਜਿੱਤ ਜਾਂਦੇ ਆ, ਤਾਂ ਉੱਥੋਂ ਦੀ ਉਹ ਮਾਈਨਰ ਨਿਕਲਦਾ, ਤਾਂ ਅੱਗੇ ਜਾ ਕੇ ਉਸ ਕਿਸਾਨ ਨੂੰ ਵਾਰ-ਵਾਰ ਜਲੀਲ ਕੀਤਾ ਜਾ ਰਿਹਾ ਹੈ। ਦੁਖੀ ਹੋਏ ਕਿਸਾਨ ਹਰਜਿੰਦਰ ਸਿੰਘ ਰੱਥੜੀਆਂ ਨੇ ਆਪਦੇ ਸਾਥੀਆਂ ਨੂੰ ਨਾਲ ਲੈ ਕੇ, ਜਿਹੜੇ ਤਿੰਨੇ ਚਾਰ ਆ ਸਾਥੀ ਆ, 5-5 ਏਕੜ ਜ਼ਮੀਨ ਆ ਸਾਰਿਆਂ ਦੀ, 15 ਤੋਂ 20 ਏਕੜ ਜ਼ਮੀਨ ਦੇ ਕਰੀਬ ਹੈ ਸਾਰੀ, ਤਾਂ ਜਿਹੜੀ ਕਿ ਪਿਛਲੇ 1.5 ਸਾਲੇ ਤੋਂ ਵਿਹਲੀ ਪਈ ਆ, ਬੰਜਰ ਬਿਲਕੁਲ ਬੰਨ ਦੇ ਕਿਨਾਰੇ ਹੋ ਚੁੱਕੀ ਆ। ਕਿੱਡਾ ਵੱਡੀ ਸਾਡੀ ਇੱਕ ਤਰਾਸਦੀ ਆ, ਇਹ ਕਿਸਾਨ ਦਾ ਕਿੱਡਾ ਵੱਡਾ ਨੁਕਸਾਨ ਹੈ। ਤਾਂ ਉਹਨਾਂ ਨੇ ਇੱਕ ਪੰਜਾਬ ਸੀਐਮ ਵਿੰਡੋ ਦੇ ਉੱਤੇ ਐਪਲੀਕੇਸ਼ਨ ਲੋਡ ਕੀਤੀ, ਕਹਿਣ ਦਾ ਭਾਵ ਮਹਿਕਮੇ ਦੀ ਸ਼ਿਕਾਇਤ ਕਰਤੀ। ਤਾਂ ਮਹਿਕਮੇ ਨੇ ਉਹ ਕਿਸਾਨ ਨੂੰ ਵਰਗਲਾ ਕੇ ਆਪਦੇ ਝਾਂਸੇ 'ਚ ਲੈ ਕੇ, ਤਾਂ ਜਿਹੜਾ ਕਿ ਉਹਦੇ ਨਾਲ ਰਾਜੀ ਬੰਦਾ ਕਰਨ ਦਾ ਸਾਰਾ ਕੁਝ ਉਹ ਤੋਂ ਲਿਖਾ ਕੇ ਲੈ ਲਿਆ। ਤਾਂ ਉਦੂੰ ਬਾਅਦ ਕਹਿਣ ਦਾ ਭਾਵ ਉਹ ਕਿਸਾਨ ਦੀਆਂ ਚੀਕਾਂ ਕਢਾ ਰਿਹਾ, ਉਹਦੇ ਨਾਲ ਆਪਦੀ ਉਹ ਮਤਲਬ ਜਿਹਨੇ ਖਾਰ ਕੱਢ ਰਹੇ ਆ। ਤਾਂ ਇਸ ਕਰਕੇ ਸਾਡੀ ਹੱਥ ਜੋੜ ਕੇ ਬੇਨਤੀ ਆ ਸੰਬੰਧਿਤ ਅਧਿਕਾਰੀਆਂ ਨੂੰ, ਚਾਹੇ ਉਹ ਹਬੋਰ ਐਕਸੀਅਨ ਸਾਹਿਬ ਹੈ, ਚਾਹੇ ਹਬੋਰ ਡਿਵੀਜ਼ਨ ਦੇ ਡਿਪਟੀ ਸਾਹਿਬ ਆ ਨਹਿਰ ਵਿਭਾਗ ਦੇ, ਤੇ ਚਾਹੇ ਕੋਈ ਸੰਬੰਧਿਤ ਪਟਵਾਰੀ ਜਾਂ ਕੋਈ ਹੋਰ ਹੈ, ਤਾਂ ਜਿਹੜਾ ਕਿਸਾਨ ਦੀ ਚੌਥੀ ਫਸਲ ਵੀ ਬੀਜਣ ਦੀ ਕੋਈ ਆਸ ਨਹੀਂ, ਤਾਂ ਉਹਦੇ ਵਿੱਚ ਜਦੋਂ ਉਹਦੀ ਜ਼ਮੀਨ ਦੇ ਵਿੱਚ ਦੀ ਮਾਈਨਰ ਨਿਕਲਿਆ, ਤਾਂ ਕਿਸਾਨ ਨੂੰ ਉਹਦਾ ਜੋ ਵੀ ਹੱਕ ਰਸੀ ਆ, ਉਹ ਸਰਕਾਰ ਦੀ ਤੇ ਸੰਬੰਧਿਤ ਮਹਿਕਮੇ ਦੀ ਬਣਦੀ ਆ, ਜਾਂ ਕਿ ਉਹਨੂੰ ਖਾਲ ਆ ਜਾਂ ਕੋਈ ਵੀ ਕਿਸੇ ਪ੍ਰਕਾਰ ਦੀ ਕੋਈ ਚੀਜ਼ ਹੈ, ਤਾਂ ਜਿਹੜਾ ਕਿ ਉਹ ਦੂਜੇ ਬੰਦਿਆਂ ਨੇ ਮੋਘਾ ਕੋਈ ਥੋੜ੍ਹਾ ਘਣਾ ਪਿੱਛੇ ਪੁੱਛੇ ਕਰਕੇ ਲਵਾ ਲਿਆ, ਤਾਂ ਜੇ ਕੋਈ ਉਹਨੂੰ ਖਾਲ ਦਾ ਕੋਈ ਜਾਂ ਮਤਲਬ ਕੋਈ ਉਹਦੇ 'ਚ ਦਿੱਕਤ ਹੈ, ਤਾਂ ਉਹ ਮਹਿਕਮਾ ਉਹਨੂੰ ਸਾਰਾ ਕੁਝ ਪ੍ਰੋਵਾਈਡ ਕਰਾਵੇ, ਕਿਉਂਕਿ ਮਹਿਕਮੇ ਨੇ ਜਦੋਂ ਮਾਈਨਰ ਕੱਢਿਆ, ਉਹ ਸਾਰਾ ਕੁਛ ਇਹ ਚੀਜ਼ਾਂ ਉਹਦੇ ਵਿੱਚ ਪਹਿਲਾਂ ਹੁੰਦੀਆਂ, ਤਾਂ ਉਹ ਜਿਹੜਾ ਕਿ ਸਾਰਾ ਕੁਛ ਉਹਨੂੰ ਕੀਤਾ ਜਾਵੇ। ਤਾਂ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜਾ ਅਸੀਂ ਵੱਡੀ ਕਾਲ ਦੇਵਾਂਗੇ, ਸੂਬਾ ਕਮੇਟੀ ਨਾਲ ਗੱਲ ਕਰਕੇ, ਜ਼ਿਲ੍ਹਾ ਕਮੇਟੀ ਨਾਲ ਗੱਲ ਕਰਕੇ, ਤਾਂ ਕਿਸਾਨ ਨੂੰ ਬਣਦਾ ਮੁਆਵਜ਼ਾ ਵੀ ਦੇਵੇ ਮਹਿਕਮਾ, ਕਿਉਂਕਿ ਉਹਦੀਆਂ ਤਿੰਨ ਫਸਲਾਂ ਬਰਬਾਦ ਹੋ ਗਈਆਂ, ਚੌਥੀ ਹੋਣ ਦੇ ਕਿਨਾਰੇ ਆ, 15 ਤੋਂ 20 ਏਕੜ ਜ਼ਮੀਨ ਹੈ। ਤਾਂ ਨਹੀਂ ਇਹ ਜਿਹੜਾ ਪ੍ਰੋਗਰਾਮ ਹੈ, ਇਹ ਮਹਿਕਮਾ ਦਵਾਊਗਾ ਤੇ ਇਹ ਮਹਿਕਮਾ ਆਪ ਦਵਾਊਗਾ, ਕਿਸਾਨ ਨਹੀਂ ਦੇਣਗੇ। ਤਾਂ ਜਥੇਬੰਦੀ ਵੱਲੋਂ ਫਿਰ ਇਹਦੇ ਉੱਤੇ ਕੋਈ ਧਰਨਾ ਮੁਜ਼ਾਹਰਾ ਜਾਂ ਕਿ ਅਸੀਂ ਕਾਲ ਦਿੱਤੀ, ਫਿਰ ਸਾਨੂੰ ਮਹਿਕਮਾ ਨਾ ਕਹਵੇ ਸਾਨੂੰ ਦੱਸਿਆ ਨਹੀਂ, ਤੇ ਉਹਦਾ ਦੋਸ਼ੀ ਮਹਿਕਮਾ ਹੋਊਗਾ ਤੇ ਭੁਗਤਣ ਲਈ ਮਹਿਕਮਾ ਤਿਆਰ ਹੋ ਜੇ। ਤਾਂ ਇਸ ਪੋਸਟ ਨੂੰ ਕਿਸਾਨ ਨੂੰ ਆਪਾਂ ਇਨਸਾਫ ਦਿਵਾਉਣਾ। ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਿਓ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।